SATSRI AKAL DOSTO, ਮੇਰਾ ਨਾਮ ਹੈ ਲਵਪ੍ਰੀਤ ਸਿੰਘ। ਤੁਸੀਂ ਵੇਖ ਰਹੇ ਹੋ ਸਾਡਾ YouTube channel. ਸਾਡੇ YouTube channel ਤੇ ਤੁਹਾਡਾ ਸਵਾਗਤ ਹੈ। ਪਿਛਲੇ ਦਿਨੀ 21 ਫਰਵਰੀ 2025 ਨੂੰ ਪੰਜਾਬ ਸਰਕਾਰ ਨੇ ਇੱਕ ਵਿਭਾਗ ਦਾ ਨਾਮ ਬਦਲ ਦਿੱਤਾ। ਇਹ ਪੰਜਾਬ ਦੇ CM Bhagwant Mann ਦਾ ਕਹਿਣਾ ਹੈ। ਇਸ ਵਿਭਾਗ ਦਾ ਪੁਰਾਣਾ ਨਾਮ ਪ੍ਰਸ਼ਾਸਨਿਕ ਸੁਧਾਰ ਵਿਭਾਗ ਸੀ, ਜਿਸ ਨੂੰ ਪੰਜਾਬ ਦੇ ਕੈਬਨਿਟ ਮਿਨਿਸਟਰ Kuldeep Singh Dhaliwal ਸੰਭਾਲਦੇ ਸਨ। ਪਰ ਇਸ ਗੱਲ ਨੂੰ ਲੈ ਕੇ ਵਿਰੋਧੀਆਂ ਨੇ ਬਹੁਤ ਆਲੋਚਨਾ ਕੀਤੀ ਹੈ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਇਹ ਵਿਭਾਗ ਸੱਚ ਵਿੱਚ ਮੌਜੂਦ ਹੀ ਨਹੀਂ ਸੀ, ਜਿਸ ਨੂੰ Kuldeep Singh Dhaliwal ਪਿਛਲੇ 20 ਮਹੀਨਿਆਂ ਤੋਂ ਸੰਭਾਲ ਰਹੇ ਸਨ। ਇਸ ਵਿਭਾਗ ਦੀ ਨਾ ਕੋਈ ਕਮੇਟੀ ਸੀ, ਨਾ ਕੋਈ ਸੈਕਟਰੀ ਅਤੇ ਨਾ ਹੀ ਇਹ ਵਿਭਾਗ ਕੋਈ ਕੰਮ ਕਰਦਾ ਸੀ। ਅਸਲ ਵਿੱਚ ਇਹ ਵਿਭਾਗ ਮੌਜੂਦ ਹੀ ਨਹੀਂ ਹੈ। ਇਸ ਨੂੰ ਕਿਵੇਂ ਪਿਛਲੇ 20 ਮਹੀਨਿਆਂ ਤੋਂ Kuldeep Singh Dhaliwal ਦੇ ਨਾਮ ਤੇ ਰੱਖਿਆ ਗਿਆ ਹੈ? ਫਿਰ ਕਿਵੇਂ ਇਸ ਨੂੰ ਪਿਛਲੇ 20 ਮਹੀਨਿਆਂ ਤੋਂ ਪੰਜਾਬ ਸਰਕਾਰ ਚਲਾ ਰਹੀ ਹੈ? ਜੇਕਰ ਇਸ ਵਿਭਾਗ ਦਾ ਕੋਈ ਨਾ ਸੈਕਟਰੀ ਹੈ, ਨਾ ਕਮੇਟੀ ਅਤੇ ਨਾ ਹੀ ਕੋਈ ਕੰਮ ਕਰਦਾ ਹੈ, ਤਾਂ ਇਸ ਨੂੰ ਕਿਵੇਂ ਪੰਜਾਬ ਸਰਕਾਰ ਨੇ Kuldeep Singh Dhaliwal, ਜੋ ਕੈਬਨਿਟ ਮਿਨਿਸਟਰ ਹਨ, ਉਹਨਾਂ ਨੂੰ ਦੇ ਦਿੱਤਾ? ਅਤੇ ਹੁਣ ਜਾ ਕੇ 20 ਮਹੀਨਿਆਂ ਬਾਅਦ ਪੰਜਾਬ ਸਰਕਾਰ ਨੂੰ ਇਸ ਗੱਲ ਦਾ ਪਤਾ ਲੱਗਿਆ ਹੈ, ਤਾਂ ਇਸ ਲਈ ਪੰਜਾਬ ਸਰਕਾਰ ਨੇ ਇਹ ਵਿਭਾਗ ਖਤਮ ਕਰ ਦਿੱਤਾ ਹੈ। ਪਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਕਹਿਣਾ ਹੈ ਕਿ ਇਹ ਸੱਚ ਵਿੱਚ ਮੌਜੂਦ ਹੈ ਅਤੇ ਹੁਣ ਇਸ ਵਿਭਾਗ ਦਾ ਨਾਮ ਬਦਲ ਦਿੱਤਾ ਗਿਆ ਹੈ।
DEPARTMENT ਨੂੰ ਲੈ ਕੇ ਸਵਾਲ ਖੜੇ ਹੋ ਰਹੇ ਨੇ Kuldeep Singh Dhaliwal ਦੇ ਕੋਲ ਹੈ ਕਿ ਉਹ ਕਾਗਜ਼ਾਂ ਦੇ ਵਿੱਚ ਹੀ ਹੈ।
ਨਹੀਂ, ਉਹਦਾ ਪਹਿਲਾਂ ਇਹ ਪਹਿਲੀਆਂ ਸਰਕਾਰਾਂ ਦੀਆਂ ਅਸਲ 'ਚ ਨੇ ਉਹਦਾ। ਹੁਣ ਅਸੀਂ ਨਾਮ ਬਦਲ ਕੇ ਉਹਨੂੰ ਇੱਕ ਡਿਪਾਰਟਮੈਂਟ ਬਣਾਇਆ। ਹੁਣ ਪਹਿਲਾਂ ਤਾਂ ਬਸ ਵੈਸੇ ਨਾਂ ਦਾ ਹੀ ਸੀ ਨਾ, ਕੋਈ ਸਟਾਫ ਨਹੀਂ ਸੀ, ਕੋਈ ਆਫਿਸ ਨਹੀਂ ਸੀ। ਹੁਣ ਉਹਨੂੰ ਇੱਕ ਮਤਲਬ ਪੋਜ਼ਿਟਿਵ ਵੀ ਇਕੱਲੇ ਕੋਈ ਬਿਊਰੋਕ੍ਰੇਸੀ 'ਚ ਸੁਧਾਰ ਲਿਆਉਣਾ ਜਾਂ ਕੋਈ ਕੁਝ, ਉਹ ਡਿਪਾਰਟਮੈਂਟ ਆ ਉਹਨਾਂ ਕੋਲ, ਕਿਉਂਕਿ ਦੋ ਡਿਪਾਰਟਮੈਂਟ ਨੇ, ਜਿਹੜਾ ਗਵਰਨਮੈਂਟ ਦਾ ਕਿ ਜਿਹੜਾ ਅਮਨ ਹੋਰਾਂ ਕੋਲੇ ਹੈ, ਹੈਨਾ, ਇੱਕ ਪ੍ਰਸ਼ਾਸਨ ਦਾ। ਸੋ ਉਹ ਪਹਿਲਾਂ ਉਹਨਾਂ ਦੋਨਾਂ 'ਚ ਕਨਫਿਊਜ਼ਨ ਸੀਗਾ, ਹੁਣ ਅਸੀਂ ਉਹਨੂੰ ਇੱਕ ਪ੍ਰੋਪਰ ਮਹਿਕਮਾ
ਹੋਰ ਵਿਭਾਗਾਂ ਨੂੰ ਵੀ।
ਪਰ CM ਮਾਨ ਨੇ ਇਸ ਵਿਭਾਗ ਦਾ ਨਾਮ ਕੀ ਬਦਲ ਕੇ ਰੱਖਿਆ ਹੈ, ਇਹ ਅਜੇ ਤੱਕ ਨਹੀਂ ਦੱਸਿਆ। ਪਰ ਇਸ ਗੱਲ ਨੂੰ ਲੈ ਕੇ ਵਿਰੋਧੀ ਪਾਰਟੀਆਂ ਆਮ ਆਦਮੀ ਪਾਰਟੀ ਦੀ ਬਹੁਤ ਆਲੋਚਨਾ ਕਰ ਰਹੀਆਂ ਹਨ, ਕਿਉਂਕਿ ਇਸ ਗੱਲ ਦਾ ਇੰਨੇ ਸਮੇਂ ਬਾਅਦ ਪੰਜਾਬ ਸਰਕਾਰ ਨੂੰ ਪਤਾ ਲੱਗਿਆ। ਇੰਨਾ ਟਾਈਮ ਕੀ ਪੰਜਾਬ ਸਰਕਾਰ ਸੁੱਤੀ ਪਈ ਸੀ? ਜੇਕਰ Kuldeep Singh Dhaliwal ਦੀ ਗੱਲ ਕਰੀਏ ਤਾਂ ਉਹਨਾਂ ਦਾ ਇਸ ਬਾਰੇ ਕਹਿਣਾ ਸੀ ਕਿ ਇਸ ਬਾਰੇ ਮਾਨ ਸਾਹਿਬ ਜਵਾਬ ਦੇਣਗੇ, ਉਹ ਇੱਕ ਫੌਜ ਦਾ ਸਿਪਾਹੀ ਹੈ ਅਤੇ ਜੋ ਉਹਨਾਂ ਨੂੰ ਕਿਹਾ ਜਾਵੇਗਾ ਉਹੀ ਕਰਨਗੇ। ਇਸ ਤੋਂ ਇਲਾਵਾ Kuldeep Singh Dhaliwal ਕੋਲ ਇੱਕ ਹੋਰ ਵੀ ਡਿਪਾਰਟਮੈਂਟ ਹੈ, ਜੋ ਹੈ NRI department. ਤਾਂ ਦੋਸਤੋ, ਇਸ ਬਾਰੇ ਤੁਹਾਡਾ ਕੀ ਵਿਚਾਰ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।